ਸਵੇਰੇ ਉੱਠਦੇ ਨੇ ਰੌਲਾ ਪਾ ਲਿਆ ਵੀ ਮੈਂ ਟੌਏ ਲੈਣਾ ਵਾ।
ਆਈਸਕ੍ਰੀਮ ਵੀ ਖਾਣੀ ਆ, ਇਹ ਵੀ ਰੌਲਾ ਪਾ ਲਿਆ।
ਹੁਣ ਖੁਸ਼ ਆ, ਹੁਣ 1.5 ਘੰਟਾ ਚੁੱਪ ਰਹੂ। ਆਓ ਚੱਲੀਏ।
ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਕਰਕੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ। ਬਹੁਤ ਤਿਆਰੀਆਂ ਚੱਲ ਰਹੀਆਂ ਨੇ ਪਿਛਲੇ 2-3 ਦਿਨਾਂ ਦੀਆਂ। ਕਿਉਂ ਜੀ?
ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਕਰਕੇ ਅੱਜ ਸੰਗਤ ਬਹੁਤ ਆਈ ਹੋਈ ਆ। ਹੁਣ ਤਾਂ ਘਟ ਗਈ, 2 ਘੰਟੇ ਪਹਿਲਾਂ ਤਾਂ ਬਹੁਤ ਸੰਗਤ ਸੀ। ਤਖਤ ਸ੍ਰੀ ਹਜ਼ੂਰ ਸਾਹਿਬ ਦੇ ਬਿਲਕੁਲ ਨਾਲ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦਾ ਸਥਾਨ ਵੀ ਆ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਮਾਈ ਭਾਗੋ ਜੀ ਦਾ ਤਪ ਸਥਾਨ ਵੀ ਬਣਿਆ ਹੋਇਆ ਵਾ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਇੱਕ ਬਾਉਲੀ ਆ ਤੇ ਉੱਥੇ ਦਾਲ ਦਾ ਲੰਗਰ ਛਕਾਇਆ ਜਾਂਦਾ ਵਾ। ਸਵੇਰੇ 11 ਵਜੇ ਮਹਾਰਾਜ ਜੀ ਨੂੰ ਸੱਤ ਥਾਲਾਂ ਦਾ ਭੋਗ ਲਾਇਆ ਜਾਂਦਾ, ਉਹਦੇ ਵਿੱਚ ਦਾਲ ਵੀ ਹੁੰਦੀ ਆ। ਉਦੋਂ ਬਾਅਦ ਚ ਉਹ ਦਾਲ ਨੂੰ ਪ੍ਰਸ਼ਾਦ ਦੇ ਤੌਰ ਤੇ ਸੰਗਤ ਨੂੰ ਛਕਾਇਆ ਜਾਂਦਾ ਵਾ। ਇੱਥੇ ਹੁਣ ਸਾਰੀ ਸੰਗਤ ਦਾਲ ਛਕਣ ਦੀ ਵੇਟ ਕਰ ਰਹੀ ਹੈ। ਸਵੇਰੇ ਅੱਜ ਉਰੇ ਲੰਗਰ ਦਾ ਪੂਰਾ ਪ੍ਰਬੰਧ ਸੀ। ਤਖਤ ਸ੍ਰੀ ਹਜ਼ੂਰ ਸਾਹਿਬ ਆਪਾਂ ਦਰਸ਼ਨ ਕਰ ਲਏ। ਹੁਣ ਇੱਥੇ ਜਿਹੜੇ ਹੋਰ ਲੋਕਲ ਗੁਰਦੁਆਰਾ ਸਾਹਿਬ ਆ, ਆਪਾਂ ਉਹਨਾਂ ਦੇ ਦਰਸ਼ਨ ਕਰਾਂਗੇ। ਕੱਲ੍ਹ ਆਪਾਂ ਨਗੀਨਾ ਘਾਟ ਸਾਹਿਬ, ਬੰਦਾ ਘਾਟ ਸਾਹਿਬ ਤੇ ਭਜਨਗੜ੍ਹ ਸਾਹਿਬ ਉੱਥੇ ਦਰਸ਼ਨ ਕਰ ਲਏ ਸੀਗੇ ਤੇ ਅੱਜ ਆਪਾਂ ਜਿਹੜੇ ਇੱਥੇ ਹੋਰ ਲੋਕਲ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਦਰਸ਼ਨ ਕਰਾਂਗੇ। ਜਿਵੇਂ ਕਿ ਗੁਰਦੁਆਰਾ ਮਾਲ ਟੇਕੜੀ ਸਾਹਿਬ, ਗੁਰਦੁਆਰਾ ਸੰਗਤ ਸਾਹਿਬ, ਗੁਰਦੁਆਰਾ ਮਾਤਾ ਸਾਹਿਬ, ਗੁਰਦੁਆਰਾ ਸ਼ਿਕਾਰ ਘਾਟ, ਗੁਰਦੁਆਰਾ ਹੀਰਾ ਘਾਟ ਸਾਹਿਬ।
ਅੱਜ ਸੰਡੇ ਕਰਕੇ ਦੁਕਾਨਾਂ ਬਹੁਤ ਜ਼ਿਆਦਾ ਹੀ ਬੰਦ ਨੇ।
ਮੈਂ ਕਿੰਦਾ?
ਗੋਟ।
ਸ਼ੇਰਾ।
ਇਹ ਗੋਟ ਹੁੰਦੀ ਆ।
ਗੋਟ ਹੁੰਦੀ ਆ, ਠੀਕ ਆ।
ਇਹ ਸ਼ੇਰਾ ਨਹੀਂ, ਇਹ ਛੋਟਾ ਸ਼ੇਰਾ।
ਅੱਛਾ, ਆਹ ਕੀ ਆ?
ਇਹ ਗਧਾ। ਗਧਾ ਨਹੀਂ, ਇਹ ਡਾੜਾ, ਗਧਾ ਡਾੜਾ।
ਓਏ।
ਆਪਾਂ ਹੁਣ ਪਹਿਲਾਂ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਜੀ? ਮਾਲ ਟੇਕੜੀ ਸਾਹਿਬ। ਆਪਾਂ ਪਹੁੰਚ ਗਏ ਹਾਂ ਪਹਿਲਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ। ਇੱਥੇ ਦਾ ਇਤਿਹਾਸ ਪੜ੍ਹਦੇ ਹਾਂ ਪਹਿਲਾਂ ਆਪਾਂ।
ਇਸ ਸਥਾਨ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਖੱਚਰਾਂ ਤੇ, ਬੈਲ ਗੱਡੀਆਂ ਤੇ, ਊਂਟਾਂ ਤੇ ਭਰ ਭਰ ਲੱਦ ਕੇ ਗੁਰਦੁਆਰਾ ਸੰਗਤ ਸਾਹਿਬ ਸ਼ਹਿਰ 'ਚ ਹੈ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਵੰਡਿਆ। ਜਿਹੜੀ ਫੌਜ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਪੰਜਾਬ ਤੋਂ ਦੱਖਣ ਵੱਲ ਆਈ ਸੀ ਤੇ ਮੁੜ ਵਾਪਸ ਜਾਣਾ ਸੀ, ਉਸ ਫੌਜਾਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਕਮਲਾਂ ਦੇ ਨਾਲ ਸੋਨੇ ਦੇ ਅਸਰਫੀਆਂ, ਮੋਹਰੇ, ਢਾਲਾਂ ਭਰ ਭਰ ਕੇ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੇ ਢਾਲ ਨਾਲ ਖਜ਼ਾਨਾ ਵੰਡਿਆ, ਅੱਜ ਵੀ ਢਾਲ ਗੁਰਦੁਆਰਾ ਸੰਗਤ ਸਾਹਿਬ ਵਿਖੇ ਰੱਖੀ ਹੋਈ ਹੈ। ਤਨਖਾਹਾਂ ਦੇਣ ਤੋਂ ਬਾਅਦ ਜਿਹੜਾ ਬਚਿਆ ਖਜ਼ਾਨਾ ਮੁੜ ਸੰਗਤ ਸਾਹਿਬ ਤੋਂ ਲਿਆ ਕੇ ਇਸੇ ਸਥਾਨ ਤੇ ਦੱਬਤਾ। ਦਬਣ ਤੋਂ ਬਾਅਦ ਕਿਹਾ, ਸਮਾਂ ਆਊਗਾ ਜਦੋਂ ਸਾਡਾ ਖਾਲਸਾ ਤਿਆਰ ਬਰ ਤਿਆਰ ਹੋ ਕੇ 96 ਕਰੋੜ ਸਜੂਗਾ। ਤਦ ਇਹ ਗੁਪਤ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਅਟੂਟ ਲੰਗਰ ਚੱਲਣਗੇ। 96 ਕਰੋੜ ਖਾਲਸਾ ਇੱਥੇ ਪੰਜ ਵਾਰੀ 2.5 ਦਿਨ ਅਟੂਟ ਲੰਗਰ ਛਕਣਗੇ।
ਮਾਲ ਟੇਕੜੀ ਦਾ ਮਤਲਬ, ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਦਾ ਮਤਲਬ ਉੱਚੀ ਥਾਂ। ਬਹੁਤ ਵਧੀਆ ਦਰਸ਼ਨ ਹੋਏ। ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ। ਆ ਇੱਥੇ ਅੱਜ ਡੰਗਰਾਂ ਦੀ ਮੰਡੀ ਲੱਗੀ ਹੋਈ ਹੈ। ਸਿਮਰਨ, ਦੇਖ ਕੇ ਆਈਏ।
ਉਹ ਭਰਾ ਵੀ ਉਹ ਤਾਂ ਲੈਣੀ ਸੀਗੀ, ਉਹਨੂੰ ਲੈ ਜਾਂਦੇ ਆ ਟ੍ਰੇਨ 'ਚ ਆਪਾਂ ਜਾਂਦੇ।
ਇੱਕ ਟ੍ਰੇਨ 'ਚ ਸੀਟ ਉਹਦੇ ਲਈ।
ਉਹ ਮੈਂ ਪਾਕਿਸਤਾਨ 'ਚ ਆਪਣੇ ਘੱਟ ਲੱਗਦੀਆਂ ਮੰਡੀਆਂ ਹੈ ਨਾ ਹੁਣ।
ਲੱਗਦੀਆਂ ਨੇ ਯਾਰ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਹੀਰਾ ਘਾਟ ਸਾਹਿਬ। ਜਦੋਂ ਆਪਾਂ ਮਾਲ ਟੇਕੜੀ ਸਾਹਿਬ ਤੋਂ ਇੱਥੇ ਆਉਂਦੇ ਹਾਂ ਤਾਂ ਰਾਹ 'ਚ ਥੋੜ੍ਹਾ ਜਿਹਾ ਰਸਤਾ ਖਰਾਬ ਆ। ਚਲੋ ਵੀ, ਰਾਹ 'ਚ ਜਵਾਰ ਦੀ ਖੇਤੀ ਬਹੁਤ ਦੇਖੀ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਥਾਂ ਤੇ ਆ ਕੇ ਡੇਰੇ ਲਾਏ, ਥੋੜ੍ਹੇ ਦਿਨ ਬਾਅਦ ਦੀਵਾਨ ਸਜਾਏ, ਤਾਂ ਇੱਕ ਦਿਨ ਬਹਾਦਰ ਸ਼ਾਹ ਉਹਨਾਂ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਉਹ ਆਪਦੇ ਨਾਲ ਇੱਕ ਕੀਮਤੀ ਹੀਰਾ ਲੈ ਕੇ ਆਇਆ ਸੀ। ਉਹਨੇ ਉਹ ਹੀਰਾ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਹੀਰਾ ਵਗਦੀ ਨਦੀ 'ਚ ਮਾਰਿਆ। ਬਹਾਦਰ ਸ਼ਾਹ ਨਿਰਾਸ਼ ਹੋਇਆ ਬਈ ਮੈਂ ਇੰਨੇ ਸਤਿਕਾਰ ਨਾਲ ਹੀਰਾ ਲੈ ਕੇ ਆਇਆ ਸੀ ਤੇ ਗੁਰੂ ਸਾਹਿਬ ਨੇ ਹੀਰਾ ਵਗਦੀ ਨਦੀ 'ਚ ਮਾਰਿਆ। ਗੁਰੂ ਸਾਹਿਬ ਤਾਂ ਅੰਤਰਜਾਮੀ ਸੀ, ਜਾਣੀ ਜਾਣ ਸੀ।
ਉਹਨਾਂ ਨੇ ਬਹਾਦਰ ਸ਼ਾਹ ਨੂੰ ਕਿਹਾ, ਤੇਰਾ ਹੀਰਾ ਅਸੀਂ ਖਜ਼ਾਨੇ 'ਚ ਜਮ੍ਹਾਂ ਕਰ ਲਿਆ, ਇਹ ਗੋਦਾਵਰੀ ਨਦੀ ਖਜ਼ਾਨਾ ਹੀ ਆ, ਜਾ ਤੂੰ ਗੋਦਾਵਰੀ ਨਦੀ ਤੋਂ ਜਾ ਕੇ ਆਪਦਾ ਹੀਰਾ ਪਛਾਣ ਕੇ ਲਿਆ। ਜਦੋਂ ਬਹਾਦਰ ਸ਼ਾਹ ਗੋਦਾਵਰੀ ਨਦੀ 'ਚ ਜਾ ਕੇ ਦੋਨੀ ਹੱਥ ਆਪਦੇ ਪਾਣੀ 'ਚ ਡੁਬੋ ਕੇ ਹੀਰਾ ਕੱਢਣ ਲੱਗਦਾ ਤਾਂ ਉਹਦੇ ਦੋਨੀ ਹੱਥ ਹੀਰਿਆਂ ਨਾਲ ਭਰ ਜਾਂਦੇ ਆ। ਉਹਦੇ ਤੋਂ ਆਪਦਾ ਹੀਰਾ ਪਛਾਣ ਨਹੀਂ ਹੁੰਦਾ। ਉਹ ਵਾਪਸ ਗੁਰੂ ਸਾਹਿਬ ਕੋਲ ਆਉਂਦਾ, ਮਾਫੀ ਮੰਗਦਾ ਤੇ ਕਹਿੰਦਾ, ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਮੇਰਾ ਹੀਰਾ ਆਪਦੇ ਖਜ਼ਾਨੇ 'ਚ ਜਮ੍ਹਾਂ ਕਰ ਲਿਆ।
ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਬਹਾਦਰ ਸ਼ਾਹ ਦਾ ਹੰਕਾਰ ਦੂਰ ਕੀਤਾ। ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਹੀਰਾ ਘਾਟ
ਵਾਹਿਗੁਰੂ।
ਪਿਆਰੀ ਸਾਧ ਸੰਗਤ ਜੀ।
ਇਹ ਗੁਰਦੁਆਰਾ ਸਾਹਿਬ ਵੀ ਬਿਲਕੁਲ ਗੋਦਾਵਰੀ ਨਦੀ ਦੇ ਨਾਲ ਲੱਗਦਾ ਵਾ। ਥੱਲੇ ਉਤਰ, ਉੱਪਰ ਨਹੀਂ ਖੜੀਦਾ ਪੁੱਤ, ਥੱਲੇ ਉਤਰ। ਹਵਾ ਸੋਹਣੀ ਆਉਂਦੀ ਹੈ।
ਹਵਾ ਲੈ ਰਿਹਾ ਮੈਂ ਬੜਾ ਲਾ ਕੇ ਜਾਲੀ ਦੇ।
ਇਸ ਗੁਰਦੁਆਰਾ ਸਾਹਿਬ 'ਚ ਲੰਗਰ ਦਾ ਪ੍ਰਬੰਧ ਹੈਗਾ ਵਾ, ਤੁਸੀਂ ਇੱਥੇ ਆ ਕੇ ਲੰਗਰ ਛਕ ਸਕਦੇ ਹੋ। ਉਧਰ ਸੰਗਤਾਂ ਛਕਣ ਲੱਗੀਆਂ ਹੋਈਆਂ ਨੇ।
ਇੱਥੇ ਚੌਲਾਂ ਦਾ ਲੰਗਰ ਵੀ ਲੱਗਿਆ ਹੋਇਆ। ਸੋਚਿਆ ਸ਼ੇਰੇ ਨੂੰ ਥੋੜਾ ਜਿਹਾ ਕੁਝ ਖਿਲਾ ਦਈਏ। ਉਹ ਹੁਣ ਪਹੁੰਚਿਆ, ਕਹਿੰਦਾ ਪਹਿਲਾਂ ਟੋਏ ਦਵਾਓ ਮੈਨੂੰ। ਆਹ ਖੜਾ ਵਾ।
ਗੁਰਦੁਆਰਾ ਸਾਹਿਬ ਦੀ ਐਂਟਰੀ ਤੇ ਇੱਧਰ ਲੰਗਰ ਦਾ ਵੀ ਪ੍ਰਬੰਧ ਹੈਗਾ ਵਾ। ਹੁਣ ਪਵਨ ਹੁਣਾਂ ਨੇ ਇੱਥੋਂ ਚੌਲ ਛਕ ਲਏ ਤੇ ਭਾਂਡੇ ਉੱਧਰ ਰੱਖਣ ਚੱਲੇ ਆ ਤੇ ਹੁਣ ਆਪਾਂ ਵੀ ਚੱਲੇ ਆ। ਉਧਰ ਸ਼ੇਰ ਨੇ ਦਾ ਆਪਦਾ ਇੱਕ ਹੋਰ ਢੋਲ ਲੈ ਲਿਆ। ਕੀ?
ਇਹਨੂੰ ਹੀ ਚਕਾ ਕੇ ਤੋਰਾਂਗੇ।
ਮਤਲਬ ਸਿੱਖ ਜੂਗਾ ਹੁਣ ਬਣਾਉਣਾ ਛੇਤੀ। ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮਾਤਾ ਸਾਹਿਬ ਜੀ। ਜਦੋਂ ਗੁਰੂ ਜੀ ਹੀਰਾ ਘਾਟ ਵਿਖੇ ਦੀਵਾਨ ਲਾਉਂਦੇ ਹੁੰਦੇ ਸੀਗੇ ਤਾਂ ਉਹ ਇੱਥੇ ਆ ਕੇ ਪ੍ਰਸ਼ਾਦਾ ਛਕਦੇ ਹੁੰਦੇ ਸੀਗੇ। ਗੁਰੂ ਜੀ ਨੇ ਆਪਦਾ ਬਹੁਤਾ ਟਾਈਮ ਇਹ ਜਗ੍ਹਾ ਤੇ ਬਤੀਤ ਕੀਤਾ ਵਾ। ਇਹ ਥੱਲੇ ਮਾਤਾ ਸਾਹਿਬ ਜੀ ਦਾ ਤਪ ਸਥਾਨ ਬਣਿਆ ਹੋਇਆ ਵਾ। ਇਹ ਗੁਰਦੁਆਰਾ ਸਾਹਿਬ ਹੀਰਾ ਘਾਟ ਸਾਹਿਬ ਤੇ ਸ਼ਿਕਾਰ ਘਾਟ ਸਾਹਿਬ ਦੇ ਵਿਚਕਾਰ ਆ। ਇੱਥੇ ਵੀ ਇੱਕ ਬਾਉਲੀ ਬਣੀ ਹੋਈ ਆ। ਇਹ ਗੁਰਦੁਆਰਾ ਸਾਹਿਬ ਲੰਗਰ ਦਾ ਵੀ ਪੂਰਾ ਪ੍ਰਬੰਧ ਆ, ਤੁਸੀਂ ਇੱਥੇ ਆ ਕੇ ਲੰਗਰ ਛਕ ਸਕਦੇ ਹੋ। ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ ਇੱਥੇ। ਇਹ ਗੁਰਦੁਆਰਾ ਸਾਹਿਬ 'ਚ ਰਹਿਣ ਦਾ ਵੀ ਪ੍ਰਬੰਧ ਹੈਗਾ ਵਾ। ਇੱਧਰ ਸਰਾਵਾਂ ਬਣੀਆਂ ਹੋਈਆਂ ਨੇ।
ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਜਿੰਨੇ ਵੀ ਗੁਰਦੁਆਰਾ ਸਾਹਿਬ ਇੱਥੇ ਬਣੇ ਹੋਏ ਆ, ਤਕਰੀਬਨ ਗੋਦਾਵਰੀ ਨਦੀ ਦੇ ਕੰਢੇ ਤੇ ਬਣੇ ਹੋਏ ਆ। ਪਾਣੀ ਨੂੰ ਮੁੱਖ ਰੱਖਦੇ ਹੀ ਬਾਬਾ ਜੀ ਆਪਦੇ ਡੇਰੇ ਲਾਉਂਦੇ ਹੋਣਗੇ। ਉਹ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ। ਅਸੀਂ ਪਰਸੋਂ ਦੇ ਹਜ਼ੂਰ ਸਾਹਿਬ ਆਏ ਹੋਏ ਆ ਤੇ ਅੱਜ ਜਾ ਕੇ ਮੈਂ ਸਰੋਵਰ ਸਾਹਿਬ ਦੇਖਿਆ ਵਾ। ਵਾਹਿਗੁਰੂ ਸੱਚੇ ਪਾਤਸ਼ਾਹ। ਗੁਰੂ ਨਾਨਕ ਦੇਵ ਜੀ ਦਾ ਇੱਕ ਸ਼ਰਧਾਲੂ ਉਹਨਾਂ ਤੋਂ ਬੇਮੁਖ ਹੋ ਜਾਂਦਾ ਤੇ ਅੰਤ ਉਹਦੀ ਸੱਪ ਲੜਨ ਨਾਲ ਮੌਤ ਹੋ ਜਾਂਦੀ ਹੈ ਤੇ ਉਹ 84 ਲੱਖ ਦੀ ਜੂਨ ਦੇ ਗੇੜ 'ਚ ਪੈ ਜਾਂਦਾ ਤੇ ਅੰਤ ਜਦੋਂ ਉਹ ਖਰਗੋਸ਼ ਦੀ ਜੂਨੀ ਹੁੰਦਾ, ਗੁਰੂ ਗੋਬਿੰਦ ਸਿੰਘ ਜੀ ਉਹਦਾ ਸ਼ਿਕਾਰ ਕਰਕੇ ਉਹਨੂੰ ਇਹ 84 ਲੱਖ ਜੂਨਾਂ ਚੋਂ ਰਿਹਾ ਕਰਦੇ ਆ। ਇਸੇ ਲਈ ਇਸ ਸਥਾਨ ਦਾ ਨਾਂ ਸ਼ਿਕਾਰ ਘਾਟ ਪੈਂਦਾ ਵਾ। ਇਹ ਗੁਰਦੁਆਰਾ ਸਾਹਿਬ ਲੰਗੂਰ ਬਹੁਤ ਆ। ਤੈਨੂੰ ਫੜਾ ਦਈਏ?
ਨਹੀਂ।
ਫੜਾ ਦਿੰਨੇ ਆ।
ਨਹੀਂ।
ਇੱਥੇ ਆ ਨਦੀ ਦੇ ਕਿਨਾਰੇ ਪਕੌੜੇ ਵਾਲੀਆਂ ਦੁਕਾਨਾਂ ਹੈਗੀਆਂ ਦੋ ਤਿੰਨ। ਆਪਾਂ ਵੀ ਪਕੌੜੇ ਖਾ ਕੇ ਚੱਲਦੇ ਆ ਹੁਣ।
ਲੈ ਲੈ ਲੈ।
ਹਾਂ, ਲੈ ਲੈ ਪੁੱਤ, ਲੇਜ਼ ਲੈ ਲੈ।
ਲੈ ਵੀ ਲਾ ਲਿਆ।
ਚੱਲ ਚੱਲ। ਪਿਆਜ਼ ਵਾਲੇ ਪਕੌੜੇ ਹੈਗੇ ਆ ਔਰ ਇਹ ਮਿਰਚਾਂ ਵਾਲੇ ਪਕੌੜੇ ਹੈਗੇ ਆ, ਬ੍ਰੈਡ ਪਕੌੜੇ ਹੈਗੇ ਆ, ਪਾਪੜ ਹੈਗੇ ਆ ਤੇ ਇੱਧਰ ਨਾਰੀਅਲ ਪਾਣੀ ਹੈਗਾ, ਪਾਲਕ ਵਾਲੇ ਪਕੌੜੇ ਹੈਗੇ ਆ। ਚਲੋ ਵੀ ਹੁਣ ਆਪਾਂ ਪਕੌੜੇ ਖਾਣੇ ਆ ਪਹਿਲਾਂ।
ਹੁਣ ਅਸੀਂ ਇੱਥੇ ਖੜ ਕੇ ਚਾਹ ਪੀਣ ਲੱਗਿਆ ਤੇ ਨਾਲ ਖਾਵਾਂਗੇ ਪਕੌੜੇ। ਰਣਸ਼ੇਰ ਲੈ ਕੇ ਆਇਆ ਲੇਜ਼, ਕਹਿੰਦਾ ਮੈਂ ਤਾਂ ਲੇਜ਼ ਹੀ ਖਾਣੇ ਆ। ਬਈ ਹਵਾ ਹਨੇਰੀ ਵਾਂਗੂ ਆਉਂਦੀ ਹੈ ਇੱਧਰੋਂ, ਕਿਉਂਕਿ ਉੱਥੇ ਨਾਲ ਹੀ ਆ ਦੇਖੋ ਗੋਦਾਵਰੀ ਨਦੀ ਵਹਿੰਦੀ ਆ।
ਆਹ ਵਿਊ ਕਿਸੇ 5 ਸਟਾਰ ਹੋਟਲ ਨਾਲੋਂ ਘੱਟ ਨਹੀਂ ਹੈਗਾ। ਹੁਣ ਅਸੀਂ ਇੱਥੇ ਬਹਿ ਕੇ ਪਕੌੜੇ ਖਾਵਾਂਗੇ, ਸਾਹਮਣੇ ਵਿਊ ਦੇਖੋ ਤੁਸੀਂ। ਵਾਹ ਜੀ ਵਾਹ, ਕੀ ਬਾਤ ਹੈ। ਹੈਂ?
ਹਵਾ ਵੀ ਬਹੁਤ ਸੋਹਣੀ ਆਉਂਦੀ ਆ।
ਓਏ ਇਹਦੇ ਓਏ, ਤੇਰਾ ਨਾਂ ਰਣਸ਼ੇਰ ਸਿੰਘ ਤੋਂ ਗਰਾਰੀ ਬਾਜ਼ ਸਿੰਘ ਰੱਖ ਦੇਣਾ ਮੈਂ।
ਉਹ ਪੁੱਤ ਤੂੰ ਕਿਵੇਂ ਬਲੈਕ ਤੇ ਬਹਿਣਾ?
ਹਰ ਗੱਲ ਤੇ ਗਰਾਰੀ। ਮੈਨੂੰ ਪਿਛਲੇ ਗੁਰਦੁਆਰੇ 4 ਵਾਰੀ ਮੱਥਾ ਟਿਕਾਇਆ, ਕਹਿੰਦਾ ਤੂੰ ਮੱਥਾ ਸਹੀ ਨਹੀਂ ਟੇਕਿਆ।
ਕਿੱਥੇ ਬਹਿਣਾ ਤੁਸੀਂ?
ਲਓ ਵੀ, ਅੱਧਾ ਕਿਲੋ ਮਿਕਸ ਪਕੌੜੇ, ਇੱਕ ਇੱਕ ਬ੍ਰੈਡ ਤੁਹਾਡਾ, ਨਾਲ ਚਟਣੀ।
ਤੁਸੀਂ ਤਾਂ ਐ ਲਿਆ ਜਿਵੇਂ ਆਪਣੇ ਪੰਜਾਬ 'ਚ 15 ਬੰਦਿਆਂ ਨੂੰ ਰੋਟੀ ਕਰਨ ਹੁੰਦੀ ਆ ਪਕੌੜੇ।
ਹੋਰ ਯਾਰ, ਲਾਲ ਮਿਰਚਾਂ ਮੇਰੀਆਂ।
ਇਹ ਤਾਂ ਮਸਾਲਾ ਹੋਊਗਾ, ਚਾਟ ਮਸਾਲਾ।
ਨਾਲੇ।
ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸੰਗਤ ਸਾਹਿਬ। ਜਿਹੜੇ ਗੁਰਦੁਆਰਾ ਸਾਹਿਬ ਆਪਾਂ ਸਭ ਤੋਂ ਪਹਿਲਾਂ ਗਏ ਸੀ ਮਾਲ ਟੇਕੜੀ, ਜਿਹੜੇ ਉੱਥੋਂ ਖਜ਼ਾਨੇ ਲੈ ਕੇ ਆਉਂਦੇ ਸੀ, ਉਹ ਸਾਰੇ ਇੱਥੇ ਲੈ ਕੇ ਆਉਂਦੇ ਸੀ ਗੁਰਦੁਆਰਾ ਸੰਗਤ ਸਾਹਿਬ 'ਚ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ। ਉਹ ਦੇਖੋ ਸਾਹਮਣੇ ਫੋਟੋ ਬਣੀ ਹੋਈ ਹੈ। ਇੱਥੇ ਆ ਕੇ ਫਿਰ ਸੰਗਤ ਦੇ ਵਿੱਚ, ਫੌਜਾਂ ਦੇ ਵਿੱਚ ਖਜ਼ਾਨਾ ਵੰਡਦਾ ਸੀ। ਵਾਹਿਗੁਰੂ ਸੱਚਾ ਪਾਤਸ਼ਾਹ, ਬਾਬਾ ਜੀ ਮਿਹਰ ਰੱਖਿਓ। ਵਾਹਿਗੁਰੂ ਵਾਹਿਗੁਰੂ। ਚੱਲ ਵੀ ਸ਼ੇਰਾ, ਹੁਣ ਤੇਰੀ ਜਾਨ ਪਰਖੀਏ। ਚੱਲ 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 ਚੱਲ। ਦੇਖੀ ਕਿਵੇਂ ਤੁਰਦਾ। ਇਹ ਉਹ ਢਾਲ ਆ ਜਿਹਦੇ ਵਿੱਚ ਗੁਰੂ ਜੀ ਨੇ ਆਪਦੀਆਂ ਫੌਜਾਂ ਨੂੰ ਸੋਨੇ ਦੇ ਸਿੱਕੇ ਮੋਹਰਾਂ ਪਾ ਕੇ ਦਿੱਤੀਆਂ ਸੀਗੀਆਂ। ਜਦੋਂ ਗੁਰੂ ਸਾਹਿਬ ਗੁਰਦੁਆਰਾ ਹੀਰਾ ਘਾਟ ਸਾਹਿਬ ਤੋਂ ਨੰਦੇੜ ਆਏ ਸੀ, ਸਭ ਤੋਂ ਪਹਿਲਾਂ ਉਹ ਇਸੇ ਸਥਾਨ ਤੇ ਆ ਕੇ ਰੁਕੇ ਸੀ। ਇਸੇ ਸਥਾਨ ਤੇ ਆ ਕੇ ਫਿਰ ਫੌਜਾਂ ਨੇ ਗੁਰੂ ਜੀ ਤੋਂ ਸੈਲਰੀ ਦੀ ਮੰਗ ਕੀਤੀ ਸੀ ਘਰ ਜਾਣ ਲਈ। ਤੇ ਫਿਰ ਗੁਰੂ ਸਾਹਿਬ ਨੇ ਪੰਜ ਪਿਆਰਿਆਂ ਚੋਂ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਨੂੰ ਕਿਹਾ ਸੀ ਵੀ ਤੁਸੀਂ ਜਾ ਕੇ ਮਾਲ ਟੇਕੜੀ ਸਾਹਿਬ ਤੋਂ ਖਜ਼ਾਨਾ ਲੈ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਇਤਿਹਾਸ ਬਾਰੇ ਜਾਣ ਕੇ ਬਹੁਤ ਵਧੀਆ ਲੱਗਿਆ। ਹਲੇ ਵੀ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਬਾਰੇ ਮੈਂ ਜਾਣੂ ਨਹੀਂ, ਪਰ ਜਾਣਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਸਿੱਖ ਇਤਿਹਾਸ ਆਪਣਾ ਬਹੁਤ ਖਾਸ ਆ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਿਓ। ਚਲੋ ਵੀ।
ਟਾਈਮ 4:45 ਹੋ ਗਏ। ਰਣਸ਼ੇਰ ਵੀ ਸੌਂ ਗਿਆ ਸੀ, ਪਿੰਦਰ ਵੀਡੀਓ ਦਾ ਕੰਮ ਕਰਨ ਲੱਗੇ ਹੋਏ ਸੀਗੇ। ਅਸੀਂ ਕੱਲ੍ਹ ਵਾਂਗੂ ਫਿਰ ਸ਼ਾਪਿੰਗ ਕਰਨ ਲੱਗੇ, ਮੈਂ, ਪਵਨ ਤੇ ਸਿਮਰਨ। ਥੋੜੀ ਜਿਹੀ ਸ਼ਾਪਿੰਗ ਅਸੀਂ ਕਰ ਵੀ ਲਈ। ਅਸੀਂ ਲਏ ਨੇ ਬੈਗ, ਉਹ ਤੁਹਾਨੂੰ ਰੂਮ 'ਚ ਜਾ ਕੇ ਦਿਖਾਵਾਂਗੇ। ਸਿਮਰਨ, ਠੀਕ ਸੀ ਬੈਗ?
ਠੀਕ ਸੀ, ਠੀਕ ਸੀ।
ਰੇਟ ਸਹੀ ਸੀਗਾ?
ਰੇਟ ਹੁਣ ਭਾਈ ਸਾਹਿਬ ਕੇ ਦੇਖ ਕੋਈ
ਇੱਥੇ ਨਾ ਮੈਨੂੰ ਇਹਨਾਂ ਦੀ ਇੱਕ ਗੱਲ ਹੀ ਵਧੀਆ ਲੱਗਦੀ, ਹਰੇਕ ਚੀਜ਼ ਦਾ ਬਸ ਫਿਕਸ ਪ੍ਰਾਈਸ ਆ। ਕੋਈ 2 ਰੁਪਏ ਵੀ ਨਹੀਂ ਘਟਾਉਂਦੇ, 25 ਰੁਪਏ ਤਾਂ ਦੂਰ ਦੀ ਗੱਲ ਆ।
25 ਰੁਪਏ ਨੇ ਉੱਤੇ ਤਾਂ ਵੀ ਲੈਣੇ ਨੇ।
ਚਲੋ ਕੋਈ ਨਹੀਂ, ਹੁਣ ਆਪਾਂ ਚੱਲਦੇ ਆ ਅੱਗੇ ਨੂੰ।
ਹੁਣ ਅਸੀਂ ਅੱਗੇ ਕਰਨ ਜਾਣਾ ਭਾਂਡਿਆਂ ਦੀ ਸ਼ਾਪਿੰਗ, ਭਾਂਡੇ ਲੈ ਕੇ ਜਾਣੇ ਆ। ਉਹ ਗਾਹਾਂ ਜਾ ਕੇ ਸੱਚਖੰਡ ਹਜ਼ੂਰ ਸਾਹਿਬ ਦੇ ਨੇੜੇ ਆਲੇ ਦੁਆਲੇ ਸਾਰੀਆਂ ਭਾਂਡਿਆਂ ਦੀਆਂ ਸ਼ਾਪਾਂ ਨੇ। ਭਾਂਡਿਆਂ ਦੀ ਵੀ ਸ਼ਾਪਿੰਗ ਕਰ ਲਈ, ਗਲਾਸ ਕੌਲੀਆਂ ਲੈ ਲਏ ਆਹ ਦੁਕਾਨ ਤੋਂ। ਹੁਣ ਫਿਰ ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਨੂੰ ਟ੍ਰੇਨ ਆਈ ਹੋਊਗੀ। ਸੰਗਤ ਫਿਰ ਇੱਕਦਮ ਬਹੁਤ ਆ ਰਹੀ ਹੈ ਉਧਰੋਂ, ਉਧਰ ਤਖਤ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਪੂਰੀ ਲਾਈਨ ਉਧਰੋਂ ਆ ਰਹੀ ਸੀ। ਐਂਡ ਸਾਡੀ ਸ਼ਾਪਿੰਗ ਹੋ ਗਈ ਸਾਰੀ ਡਨ, ਹੁਣ ਚੱਲੀਏ ਆਪਾਂ ਰੂਮ ਚ ਨੂੰ। ਅਸੀਂ ਪਿੰਦਰ ਉਹਨਾਂ ਨੂੰ ਉਧਰ ਕੰਮ ਤੋਰ ਕੇ ਆਪ ਇੰਜੋਏ ਕਰ ਰਹੇ ਆ। ਪਹਿਲਾਂ ਅਸੀਂ ਖਾਧੇ ਗੋਲ ਗੱਪੇ, ਹੁਣ ਅਸੀਂ ਖਾਵਾਂਗੇ ਨਿਊਡਲਸ। ਅਸੀਂ ਕਿਹਾ ਜਿੰਨਾ ਟਾਈਮ ਉਹ ਗਏ ਹੋਏ ਨੇ, ਅਸੀਂ ਆਪਦੀ ਖਾਣ ਪੀਣ ਦੀ ਰੀਝ ਪੂਰੀ ਕਰ ਲਈਏ, ਨਹੀਂ ਤਾਂ ਇਹ ਕਹਿੰਦੇ ਰਹਿੰਦੇ ਨੇ ਇਹ ਨਹੀਂ ਖਾਣਾ, ਉਹ ਨਹੀਂ ਖਾਣਾ। ਮੈਂ ਕਿਹਾ ਹੁਣ ਤੁਸੀਂ ਜਾਓ, ਹੁਣ ਅਸੀਂ ਆਪਦੀ ਡੰਜ ਲਾਉਣੇ ਆ। ਕਿਉਂ ਵੀ ਪਵਨ? ਥੋੜੀ ਜਿਹੀ ਸ਼ਾਪਿੰਗ ਹੋਰ ਕਰਨੀ ਸੀਗੀ, ਉਹ ਵੀ ਕਰ ਲਈ ਆ ਤੇ ਹੁਣ ਖਾਂਦੇ ਆ, ਪੀਂਦੇ ਆ, ਦੇਖਦੇ ਆ ਉਹ ਕਿੱਥੇ ਨੇ, ਫਿਰ ਉਹਨਾਂ ਕੋਲੇ ਜਾਂਦੇ ਆ।
ਸਾਰੇ ਲੋਕਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਰੂਮ 'ਚ ਆ ਗਏ। ਰੂਮ 'ਚ ਆ ਕੇ ਮੈਂ ਥੋੜ੍ਹਾ ਟਾਈਮ ਆਪਦਾ ਕੰਮ ਕਰਨ ਲੱਗ ਗਿਆ। ਉਦੋਂ ਬਾਅਦ 'ਚ ਮੈਂ ਤੇ ਸਿਮਰਨ, ਸਿਮਰਨ ਹੁਣਾਂ ਦੀਆਂ ਵਾਪਸੀ ਦੀਆਂ ਟਿਕਟਾਂ ਬੁੱਕ ਕਰਨ ਚਲੇ ਗਏ। ਸਿਮਰਨ ਨੂੰ ਆਉਂਦੇ ਹੋਏ ਰੇਲ ਦਾ ਸਫ਼ਰ ਪਸੰਦ ਨਹੀਂ ਆਇਆ, ਇਸ ਲਈ ਉਹ ਵਾਪਸ ਜਾ ਰਹੇ ਨੇ ਜਿਹੜੀ ਆਪਣੇ ਇੰਡੋ ਕੈਨੇਡੀਅਨ ਬੱਸਾਂ ਚੱਲੀਆਂ ਨੇ ਹਜ਼ੂਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਤੱਕ, ਉਹ ਬੱਸਾਂ ਦੇ ਵਿੱਚ। ਸੋ ਆਪਾਂ ਸਿਮਰਨ ਤੋਂ ਪੁੱਛਾਂਗੇ ਕਿ ਉਹਨਾਂ ਦਾ ਸਫ਼ਰ ਕਿਵੇਂ ਰਿਹਾ ਤੇ ਸਾਨੂੰ ਹਲੇ ਤੱਕ ਵੀ ਨਹੀਂ ਪਤਾ ਕਿ ਅਸੀਂ ਗਾਹਾਂ ਕਿੱਥੇ ਜਾਣਾ ਵਾ। ਇੱਥੋਂ ਆਪਾਂ ਨੰਦੇੜ ਸਾਹਿਬ ਤੋਂ ਹੈਦਰਾਬਾਦ ਜਾ ਸਕਦੇ ਹਾਂ, ਮੁੰਬਈ ਜਾ ਸਕਦੇ ਹਾਂ, ਬੰਗਲੌਰ ਜਾ ਸਕਦੇ ਹਾਂ। ਹੈਦਰਾਬਾਦ ਤਾਂ ਮੈਂ ਪਹਿਲਾਂ ਗਿਆ ਹੋਇਆ, ਬੰਬੇ ਮੈਂ ਤੇ ਪਵਨ ਦੋਨੇ ਪਹਿਲਾਂ ਗਏ ਹੋਏ ਆ। ਸੋ ਲਿਸਟ 'ਚ ਬਚਦਾ ਬੰਗਲੌਰ। 50% ਚਾਂਸ ਇਹੀ ਆ ਕਿ ਅਸੀਂ ਬੰਗਲੌਰ ਜਾਵਾਂਗੇ, ਉਹ ਕੱਲ੍ਹ ਨੂੰ ਪਤਾ ਲੱਗ ਜੂ। ਕੱਲ੍ਹ ਨੂੰ ਪਹਿਲਾਂ ਤਾਂ ਅਸੀਂ ਹਲੇ ਨਾਨਕ ਝੀਰਾ ਸਾਹਿਬ ਜਾਣਾ ਵਾ, ਉਦੋਂ ਬਾਅਦ 'ਚ ਪਰਸੋਂ ਨੂੰ ਅਸੀਂ ਆਪਦਾ ਪਲਾਨ ਕਰਾਂਗੇ। ਸਿਮਰਨ ਹੁਣਾਂ ਨੇ ਟਿਕਟਾਂ ਲਈਆਂ ਨੇ ਚੌਥੇ ਦੀਆਂ। ਤੇ ਬਾਕੀ ਹੁਣ ਆਪਾਂ ਐਂ ਕਰਦੇ ਹਾਂ, ਆਹ ਵੀਡੀਓ ਕਰਦੇ ਹਾਂ ਇੱਥੇ ਐਂਡ। ਜੇ ਵੀਡੀਓ ਵਧੀਆ ਲੱਗੀ ਹੋਈ ਕਿਸੇ ਵੀ ਰੀਜ਼ਨ ਕਰਕੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚੰਗਾ ਜੀ, tata, bye bye, take care.